ਮੈਂ ਇਹ ਕਹਿਣਾ ਚਾਹੁੰਦਾ ਕਿ ਇੱਦਾਂ ਕਰੋ, ਹੁਣ ਬਹਿਸ ਬੜੀ ਇੰਪੋਰਟੈਂਟ ਹੈ। ਬਹਿਸ ਕਰਦੀ ਹੁੰਦੀ ਆਪੋਜੀਸ਼ਨ ਤੇ ਰੂਲਿੰਗ ਪਾਰਟੀ ਤਾਂ ਤਾਰੀਫ ਹੀ ਕਰਾਉਂਦੀ ਹੈ ਮੁੱਖ ਮੰਤਰੀ ਦੀ ਤੇ ਸਰਕਾਰ ਦੀ। ਉਹ ਤਾਰੀਫ ਸਾਨੂੰ ਦੱਸ ਦਿਓ, ਇੱਕ ਬੰਦਾ ਅਸੀਂ ਲਾ ਦਿਆ ਕਰਾਂਗੇ ਤਾਰੀਫ ਕਰਨ। ਗੱਲ ਇਹ ਨਹੀਂ ਆ, ਗੱਲ ਆ ਡਿਸਕਸ਼ਨ ਹੋਣੀ ਚਾਹੀਦੀ ਆ, ਡਿਸਕਸ਼ਨ ਹੋਣੀ ਟਾਈਮ ਨਾਲ। ਕੱਲ ਕੱਲ ਦਾ ਦਿਨ ਆ, ਸਾਨੂੰ ਤਿੰਨਾਂ ਚੋਂ ਬੁਲਾਰਿਆਂ ਨੂੰ ਕੁੱਲ ਮਿਲਾ ਕੇ 30 ਮਿੰਟ ਮਿਲਣੇ। 30 ਮਿੰਟ, 15 ਮਿੰਟ ਤੇ ਯਾਰ ਸੀਐਲਪੀ ਦਾ ਲੀਡਰ ਬੋਲੂਗਾ ਤੇ 3-3 ਮਿੰਟ ਬਾਕੀ ਨੂੰ ਮਿਲ ਜਾਣਗੇ। ਕੀ 3 ਮਿੰਟਾਂ ਦੇ ਵਿੱਚ ਕੋਈ ਡਿਸਕਸ਼ਨ ਹੋ ਸਕਦੀ ਆ? ਕੋਈ ਕਰ ਸਕਦਾ ਆਪਣੇ ਆਪ ਨੂੰ ਸਾਰਾ ਐਕਸਪ੍ਰੈਸ ਕਰ ਸਕਦਾ 3 ਮਿੰਟਾਂ 'ਚ? ਤੇ ਜੇ ਚੇਅਰ ਤੇ ਸਪੀਕਰ ਸਾਹਿਬ ਨੇ ਤੇ ਉਹਨਾਂ ਦੀ ਤਾਰੀਫ ਵੀ ਅਸੀਂ ਕਰਨੀ ਆ, ਸਰਕਾਰ ਦੇ ਚੰਗੇ ਕੰਮ ਵੀ ਗਿਣਾਉਣੇ ਆ, ਗਿਣਾਈਏ ਨਾ ਗਿਣਾਈਏ ਉਹ ਗੱਲ ਵੱਖਰੀ ਆ, ਲੇਕਿਨ ਯਾਰ ਕ੍ਰਿਟਿਸਿਜ਼ਮ ਤੋਂ ਇਹ ਸਰਕਾਰ ਇੰਨਾ ਕਿਉਂ ਡਰ ਰਹੀ ਆ?
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। Punjab ਦੀ ਸਰਕਾਰ ਨੇ ਸਪੈਸ਼ਲ ਸੈਸ਼ਨ ਬੁਲਾਇਆ ਔਰ ਇਸ ਗੱਲ ਦੇ ਲਈ ਕਿ ਬੇਅਦਬੀਆਂ ਵਾਲੇ ਮਾਮਲੇ ਦੇ ਅੰਦਰ ਇੱਕ ਕਾਨੂੰਨ ਐਸਾ ਬਣਾਇਆ ਜਾਵੇ ਕਿ ਉਸ ਦੇ ਵਿੱਚ ਇਹ ਗੁਨਾਹ ਕਰਨ ਵਾਲੇ ਨੂੰ ਮਿਸਾਲੀ ਸਜ਼ਾ ਹੋਵੇ। ਇਹੋ ਹੀ ਕਾਨੂੰਨ ਲਿਆਉਣ ਦੇ ਲਈ 2016 ਦੇ ਵਿੱਚ ਵੀ ਚਾਰਾਜੋਈ ਹੋਈ, 2018 ਦੇ ਵਿੱਚ ਵੀ ਚਾਰਾਜੋਈ ਹੋਈ। 16 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, 18 ਦੇ ਵਿੱਚ ਕਾਂਗਰਸ ਦੀ ਸਰਕਾਰ ਸੀ। ਇਸ ਬਾਬਤ ਅਸੀਂ ਇੱਕ ਤਜਰਬਾ ਜਿਹੜਾ ਹੈ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਮੇਰੇ ਨਾਲ ਰਾਣਾ ਗੁਰਜੀਤ ਜੀ ਨੇ, ਇਹਨਾਂ ਦਾ ਇਸ ਮਾਮਲੇ ਦੇ ਅੰਦਰ ਖਾਸਾ ਤਜਰਬਾ ਹੈ ਕਿਉਂਕਿ ਇਹਨਾਂ ਨੇ ਲੰਬਾ ਸਮਾਂ ਸੱਤਾ ਵੀ ਹੰਢਾਈ ਹੈ, ਮੰਤਰੀ ਵੀ ਰਹੇ ਨੇ। ਰਾਣਾ ਜੀ, ਕਿੰਨਾ ਕੁ ਇਹ ਕਾਨੂੰਨ ਜਿਹੜਾ ਹੈ ਇਫੈਕਟਿਵ ਰਹੇਗਾ? 16 ਦੇ ਵਿੱਚ ਮੈਂ ਜ਼ਿਕਰ ਕੀਤਾ ਕਿ 16 ਦੇ ਵਿੱਚ ਵੀ ਚਾਰਾਜੋਈ ਹੋਈ, 18 ਦੇ ਵਿੱਚ ਵੀ ਹੋਈ। ਇਹ ਜਦੋਂ ਕਾਨੂੰਨ ਆ ਜਾਏਗਾ, ਲੋਕਾਂ ਨੂੰ ਇਸ ਉੱਤੇ ਕਿੰਨੀ ਕੁ ਰਾਹਤ ਮਿਲੂਗੀ? ਕੀ ਕਾਨੂੰਨ ਇਸ ਤੇ ਪੂਰਾ ਕੰਮ ਕਰੇਗਾ? ਗੱਲ ਖੜਦੀ ਆ ਕੇ ਕਿ ਇੰਪਲੀਮੈਂਟੇਸ਼ਨ ਕਿਵੇਂ ਹੋਈ?
ਦੇਖੋ, ਗੱਲ ਆ ਕਿ ਇਹ ਕਾਨੂੰਨ ਜਿਹੜਾ 2016 ਦੇ ਵਿੱਚ ਲਿਆਂਦਾ ਸੀ, ਉਹਦੇ ਚ ਉਹਨਾਂ ਨੇ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੂੰ ਜਿਹੜਾ ਹਾਨੀ ਪਹੁੰਚਾ, ਇੱਕ ਧਰਮ ਨੂੰ ਕਰਕੇ ਭੇਜ ਦਿੱਤਾ। ਸੈਂਟਰ ਗਵਰਨਮੈਂਟ ਨੇ ਆਬਜੈਕਸ਼ਨ ਲਾਇਆ ਕਿ ਇੱਕ ਧਰਮ ਨਹੀਂ, ਤੁਸੀਂ ਸਾਰੇ ਸੈਕੂਲਰ ਸੋਚ ਨਾਲ ਚੱਲੋ। ਤੇ ਸਾਡੀ ਸਰਕਾਰ ਆ ਗਈ, ਅਸੀਂ ਉਹ ਸਾਰਿਆਂ ਦਾ ਪਾ ਕੇ ਭੇਜਿਆ ਤੇ ਫਿਰ ਭਾਰਤ ਸਰਕਾਰ ਨੇ ਕੋਈ ਟਿੱਪਣੀ ਲਾਤੀ, ਆਬਜੈਕਸ਼ਨ ਲਾ ਕੇ ਫਿਰ ਥੱਲੇ ਆ ਗਿਆ।
ਕਹਿੰਦੇ ਕੋਈ ਸਜ਼ਾ ਜ਼ਿਆਦਾ ਮੰਗ ਰਹੇ, ਇੰਨੀ ਸਜ਼ਾ ਨਹੀਂ।
ਗੱਲ ਕੱਲੀ ਸਜ਼ਾ ਦੀ ਨਹੀਂ ਆ, ਜੇ ਕੱਲੀ ਸਜ਼ਾ ਦੀ ਆ ਤੇ ਉਹ ਜਨਤਕ ਕੀਤੀ ਜਾਵੇ। ਹੁਣ ਡਿਸਕਸ਼ਨ ਸੱਦਿਆ ਤੇ ਅੱਜ ਪਹਿਲਾ ਦਿਨ ਆ। ਅੱਜ ਮੈਨੂੰ ਇਹ ਦੱਸੋ, ਓਬਿਚਰੀ ਕਰਕੇ ਤੇ ਅਸੀਂ ਕੋਈ ਕੰਮ ਨਹੀਂ ਕੀਤਾ ਔਰ ਕੱਲ ਨੂੰ ਪਤਾ ਨਹੀਂ ਬੇਅਦਬੀ ਦੇ ਉੱਤੇ ਸਜ਼ਾ ਦੀ ਗੱਲ ਦੇ ਸੈਸ਼ਨ ਸੱਦਿਆ ਤੇ ਦੱਸਿਆ ਤਾਂ ਨਹੀਂ, ਅੰਦਾਜ਼ੇ ਹੀ ਆ।
ਤੁਹਾਨੂੰ ਪਤਾ ਨਹੀਂ ਹੈ ਨਾ? ਸੋ ਇਹ ਪਤਾ ਨਹੀਂ ਡਿਸਕਸ਼ਨ ਹੈ ਕਾਹਦੇ ਤੇ। ਲੇਕਿਨ ਜਦ ਸਾਨੂੰ ਪਤਾ ਹੀ ਨਹੀਂ, ਅੰਦਰ ਗਿਆਂ ਨੂੰ ਪਤਾ ਲੱਗਣਾ ਕਿ ਡਿਸਕਸ਼ਨ ਐਸ ਨਹੀਂ ਐਸ ਮੁੱਦੇ ਤੇ ਆ, ਤੇ ਉੱਤੇ ਕੀ ਡਿਸਕਸ਼ਨ ਕੋਈ ਕਰੇਗਾ? ਪਹਿਲਾ ਸਵਾਲ। ਤੇ ਦੂਸਰੀ ਗੱਲ ਦੇਖੋ, ਇਹਨਾਂ ਦੇ 94 95 ਜਿੱਤੇ ਹੋ ਆ ਤੇ ਸਾਡੇ 16 17 ਆ, ਤੇ ਸਾਨੂੰ 16 17 ਦੇ ਹਿਸਾਬ ਨਾਲ ਜੇ ਅਹਿਮ ਮਸਲਾ ਪਾਣੀ ਦੀ ਵੰਡ ਵੀ ਸੀ, ਜਿੱਥੇ ਬੇਅਦਬੀ ਨੂੰ ਮੈਂ ਸਮਝਦਾ ਪਹਿਲ ਦੇਣੀ ਚਾਹੀਦੀ ਆ, ਉੱਥੇ ਪੰਜਾਬ ਦੇ ਪਾਣੀ ਦੀ ਗੱਲ ਤੇ ਵੰਡ ਤੇ 1962 ਤੋਂ ਲੈ ਕੇ ਅੱਜ ਤਾਈਂ ਆਪਾਂ ਗੱਲਾਂ ਕਰਨੀਆਂ ਤੇ ਮਿੰਟ ਸਾਨੂੰ ਮੈਨੂੰ ਮਿਲੇ ਕੋਈ ਤਿੰਨ, ਤਿੰਨਾਂ ਚੋਂ ਡੂਢ ਕੁ ਮਿੰਟ ਤਾਂ ਸਤਿ ਸ੍ਰੀ ਅਕਾਲ ਦਾ ਨਿਕਲ ਜਾਂਦਾ। ਮੈਂ ਐਜ਼ ਇੰਡੀਵਿਜੂਅਲ ਮੈਨੂੰ 3 ਮਿੰਟ ਮਿਲੇ। ਮੈਂ ਇਹ ਕਹਿਣਾ ਚਾਹੁੰਦਾ ਕਿ ਇਦਾਂ ਕਰੋ, ਹੁਣ ਬਹਿਸ ਬੜੀ ਇੰਪੋਰਟੈਂਟ ਹੈ, ਬਹਿਸ ਕਰ ਦਿੰਦੀ ਆਪੋਜੀਸ਼ਨ ਤੇ ਰੂਲਿੰਗ ਪਾਰਟੀ ਤਾਂ ਤਾਰੀਫ ਹੀ ਕਰਾਉਂਦੀ ਹੈ ਮੁੱਖ ਮੰਤਰੀ ਦੀ ਤੇ ਸਰਕਾਰ ਦੀ। ਉਹ ਤਾਰੀਫ ਸਾਨੂੰ ਦੱਸ ਦਿਓ, ਇੱਕ ਬੰਦਾ ਅਸੀਂ ਲਾ ਦਿਆ ਕਰਾਂਗੇ ਤਾਰੀਫ ਕਰਨ ਤੇ। ਗੱਲ ਇਹ ਨਹੀਂ ਆ, ਗੱਲ ਇਹ ਡਿਸਕਸ਼ਨ ਹੋਣੀ ਚਾਹੀਦੀ ਆ, ਡਿਸਕਸ਼ਨ ਹੋਣੀ ਟਾਈਮ ਨਾਲ। ਕੱਲ ਕੱਲ ਦਾ ਦਿਨ ਆ, ਸਾਨੂੰ ਤਿੰਨਾਂ ਚੋਂ ਬੁਲਾਰਿਆਂ ਨੂੰ ਕੁੱਲ ਮਿਲਾ ਕੇ 30 ਮਿੰਟ ਮਿਲਣੇ ਆ ਮੇਰਾ ਖਿਆਲ ਹੈ ਜਿੱਥੇ ਤਾਈਂ। ਹੁਣ 30 ਮਿੰਟ 15 ਮਿੰਟ ਤੇ ਯਾਰ ਸੀਐਲਪੀ ਦਾ ਲੀਡਰ ਬੋਲੂਗਾ ਤੇ 3-3 ਮਿੰਟ ਬਾਕੀਆਂ ਨੂੰ ਮਿਲ ਜਾਣਗੇ। ਕੀ 3 ਮਿੰਟਾਂ ਦੇ ਵਿੱਚ ਕੋਈ ਡਿਸਕਸ਼ਨ ਹੋ ਸਕਦੀ ਆ? ਕੋਈ ਕਰ ਸਕਦਾ ਆਪਣੇ ਆਪ ਨੂੰ ਸਾਰਾ ਐਕਸਪ੍ਰੈਸ ਕਰ ਸਕਦਾ 3 ਮਿੰਟਾਂ 'ਚ? ਤੇ ਜੇ ਚੇਅਰ ਤੇ ਸਪੀਕਰ ਸਾਹਿਬ ਨੇ ਤੇ ਉਹਨਾਂ ਦੀ ਤਾਰੀਫ ਵੀ ਅਸੀਂ ਕਰਨੀ ਆ, ਸਰਕਾਰ ਦੇ ਚੰਗੇ ਕੰਮ ਵੀ ਗਿਣਾਉਣੇ ਆ, ਗਿਣਾਈਏ ਨਾ ਗਿਣਾਈਏ ਉਹ ਗੱਲ ਵੱਖਰੀ ਆ। ਲੇਕਿਨ ਯਾਰ ਕ੍ਰਿਟਿਸਿਜ਼ਮ ਨੂੰ ਤੋਂ ਇਹ ਸਰਕਾਰ ਇੰਨਾ ਕਿਉਂ ਡਰ ਰਹੀ ਆ? ਕ੍ਰਿਟਿਸਿਜ਼ਮ ਤੋਂ ਸਰਕਾਰਾਂ ਨਹੀਂ ਡਰਦੀਆਂ ਹੁੰਦੀਆਂ। ਕ੍ਰਿਟਿਸਿਜ਼ਮ ਜੇ ਹੈਲਦੀ ਹੋਵੇ ਤਾਂ ਉਹ 'ਚ ਸੁਧਾਰ ਲੈ ਆਓ, ਤੇ ਜੇ ਐਵੇਂ ਹੀ ਕੋਈ ਬੋਲੀ ਜਾਂਦਾ ਉਹਨੂੰ ਇਗਨੋਰ ਕਰੋ, ਲੇਕਿਨ ਬੋਲਣ ਦਾ ਮੌਕਾ ਦੇ ਦਿਓ। ਇਹ ਕਿੱਥੇ ਲਿਖਿਆ ਤਾਂ ਆਪੋਜੀਸ਼ਨ ਜੇ ਨੰਬਰ ਘੱਟ ਹੈ ਤਾਂ ਉਹਨੂੰ ਬੋਲਣ ਹੀ ਨਹੀਂ ਦੇਣਾ।
ਕਿਉਂ ਹੁੰਦਾ ਐਵੇਂ? ਜਦੋਂ ਤੁਹਾਡੀ ਸਰਕਾਰ ਸੀ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਚਾਹੇ ਚਰਨਜੀਤ ਸਿੰਘ ਚੰਨੀ ਸੀਗੇ, ਤਾਂ ਆਪੋਜੀਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਸੀ, ਉਹ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਸੈਸ਼ਨ ਲੰਬਾ ਹੋਣਾ ਚਾਹੀਦਾ, ਸਿਟਿੰਗਸ ਵੱਧ ਹੋਣੀਆਂ ਚਾਹੀਦੀਆਂ। ਹੁਣ ਤੁਸੀਂ ਆਪੋਜੀਸ਼ਨ ਦੇ ਵਿੱਚੋਂ ਤੁਸੀਂ ਕਹਿ ਰਹੇ ਹੋ ਕਿ ਸਾਡੇ ਕੋਲੇ ਸਮਾਂ ਘੱਟ ਆ, ਇਸ ਤਰੀਕੇ
ਤੁਸੀਂ ਇਸ ਤਰ੍ਹਾਂ ਕਰੋ, ਸਾਡੇ ਵੇਲੇ ਦਾ ਰਿਕਾਰਡ ਕੱਢ ਲਓ ਤੇ ਇਹਨਾਂ ਦੇ ਵੇਲੇ ਦਾ ਰਿਕਾਰਡ ਕੱਢ ਲਓ। ਚਲੋ ਮੈਂ ਸਮਝਦਾ ਸਾਡੇ ਵੇਲੇ ਸੈਸ਼ਨ ਜ਼ਿਆਦਾ ਦੇਰ ਹੁੰਦਾ ਹੁੰਦਾ ਸੀ, ਲੇਕਿਨ ਚਲੋ ਮੰਨ ਲਿਆ ਸਾਡੇ ਵੇਲੇ ਕੋਈ ਕੰਮ ਗਲਤ ਹੁੰਦਾ ਹੈ ਤਾਂ ਸੁਧਾਰ ਲਿਆਉਣ ਵਾਲੀ ਸਰਕਾਰ ਸੀ, ਸੁਧਾਰ ਲਿਆਓ ਨਾ। ਸੁਧਾਰ ਲਿਆਂਦਾ ਕਾਹਦੇ ਚ ਆ, ਉਹਦੇ ਬਾਰੇ ਦੱਸਿਆ ਜਾਵੇ ਲੋਕਾਂ ਨੂੰ, ਜਨਤਾ ਨੂੰ ਦੱਸਿਆ ਜਾਵੇ ਕਿ ਅਸੀਂ ਇਸ ਕੰਮ 'ਚ ਸੁਧਾਰ ਲਿਆਂਦਾ।
ਜੋ ਪਿਛਲੇ ਦਿਨੀ ਅਬੋਹਰ ਦੇ ਵਿੱਚ ਵਾਪਰਿਆ, ਉਸ ਤੇ ਇਮੀਡੀਏਟਲੀ ਸਰਕਾਰ ਦਾਅਵਾ ਕਰਦੀ ਕਿ ਅਸੀਂ ਕਾਰਵਾਈ ਕੀਤੀ ਹੈ, ਪੁਲਿਸ ਨੇ ਦੋ ਲੋਕਾਂ ਨੂੰ ਐਨਕਾਊਂਟਰ ਦੇ ਵਿੱਚ ਮੌਤ ਦੇ ਘਾਟ ਵੀ ਉਤਾਰਿਆ, ਤਿੰਨ ਲੋਕ ਫਰਾਰ ਨੇ, ਕਹਿੰਦੇ ਪੁਲਿਸ ਉਹਨਾਂ ਦੀ ਪੈੜ ਨੱਪ ਰਹੀ ਹੈ। ਉਸ ਮਾਮਲੇ ਦੇ ਅੰਦਰ ਤੁਸੀਂ ਕੀ ਸਮਝਦੇ ਹੋ? ਪਿਛਲੇ ਦਿਨੀ ਸੁਨੀਲ ਜਾਖੜ ਹੋਰਾਂ ਨੇ ਉੱਥੇ ਪ੍ਰਦਰਸ਼ਨ ਕੀਤਾ ਕਿ ਇਹ ਜੋ ਹੋਇਆ ਉਹ ਗਲਤ ਹੋਇਆ।
ਵੇਖੋ, ਗੱਲ ਆ ਕਿ ਵੀ ਜਿੱਦਣ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਕਤਲੋ ਗਾਰਤ ਪੰਜਾਬ 'ਚ, ਫਿਰੌਤੀਆਂ ਬਹੁਤ ਚਰਮ ਸੀਮਾ ਤੇ ਪਹੁੰਚ ਗਈਆਂ। ਤੇ ਗੱਲ ਇਹ ਤਾਂ ਹੁਣ ਸਮਾਂ ਦੱਸੂਗਾ ਕਿ ਉਹ ਬੰਦੇ ਸਹੀ ਮਾਰੇ, ਗਲਤ ਮਾਰੇ। ਤੇ ਜੇ ਆਪਾਂ ਨੂੰ ਇੰਨਾ ਹੀ ਪਤਾ ਸੀਗਾ, ਜੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇਹ ਜੇ ਪੁਲਿਸ ਨੂੰ ਇੰਨਾ ਹੀ ਪਤਾ ਸੀ ਆ ਬੰਦੇ ਆ, ਤੇ ਵਾਰਦਾਤ ਹੋਈ ਕਿਉਂ? ਕਿਉਂ ਹੋਈ ਵਾਰਦਾਤ? ਕੀ ਡਰਾ ਕੇ ਲੋਕਾਂ ਨੂੰ ਰਾਜ ਕਰਨਾ ਚਾਹੁੰਦੇ ਆ? ਸਵਾਲ ਆ, ਇਹ ਸਵਾਲ 'ਚ ਦਮ ਹੈ ਨਹੀਂ ਦਮ, ਇਹ ਗੱਲ ਨਹੀਂ ਹੈ, ਮੇਰੇ ਆਪਣਾ ਦਿਮਾਗ ਕੰਮ ਕਰ ਰਿਹਾ। ਔਰ ਮੈਂ ਇਹ ਸਮਝਦਾ ਕਿ ਵੀ ਪੁਲਿਸ ਨੂੰ ਕਿਉਂ ਬਲੇਮ ਕਰੀਏ? ਇਹ ਤਾਂ ਯਾਰ ਘੋੜੇ ਵਾਲਾ ਹਿਸਾਬ ਆ, ਜੇ ਸਵਾਰ ਤਕੜਾ ਤੇ ਘੋੜਾ ਠੀਕ ਚੱਲੂਗਾ, ਜੇ ਸਵਾਰ ਹੀ ਮਾੜੇ ਤਾਂ ਪੁਲਿਸ ਕੀ ਕਰੇ?
ਅੱਛਾ ਰਾਣਾ ਜੀ, ਆਖਰੀ ਆਖਰੀ ਸਵਾਲ ਹੈ ਇੱਕ ਤੁਹਾਡੇ ਨਾਲ ਸੰਬੰਧਿਤ, ਤੁਹਾਡੀ ਪਾਰਟੀ ਨਾਲ ਸੰਬੰਧਿਤ ਇੱਕ ਸਵਾਲ ਲੈ ਲਿਓ। ਤੁਹਾਡਾ ਪ੍ਰੈਰੋਗੇਟਿਵ ਹੈ ਜਵਾਬ ਦੇਣਾ ਜਾਂ ਨਾ ਦੇਣਾ, ਤੁਹਾਡਾ ਪ੍ਰੈਰੋਗੇਟਿਵ ਹੈ। ਸਵਾਲ ਇਹ ਵੀ ਕਾਂਗਰਸ ਤੇ ਉੱਠਦਾ ਹੈ ਕਿ ਜਦੋਂ ਵਿਧਾਨ ਸਭਾ ਦੇ ਅੰਦਰ ਹੈ, ਉੱਥੇ ਵਿਧਾਇਕ ਕੁਰਸੀਆਂ ਤੇ ਬੈਠੇ ਇਕੱਠੇ ਦਿਖਦੇ ਨੇ ਕਾਂਗਰਸ ਦੇ, ਪਰ ਜਦੋਂ ਬਾਹਰ ਹੈ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰੋਗਰਾਮ ਹੈ ਤਾਂ ਉੱਥੇ ਨਜ਼ਰ ਆਉਂਦਾ ਹੈ ਕਿ ਧੜਿਆਂ ਦੇ ਵਿੱਚ ਹੈ ਕਾਂਗਰਸ। ਇੱਕ ਧੜਾ ਵੱਖਰਾ ਹੋ ਜਾਂਦਾ ਹੈ, ਦੂਜਾ ਧੜਾ ਵੱਖਰਾ ਹੋ ਜਾਂਦਾ ਹੈ। ਇੱਕ ਨੂੰ ਪ੍ਰਤਾਪ ਸਿੰਘ ਬਾਜਵਾ, ਸੁਨੀਲ ਜਾਖੜ ਦਾ ਧੜਾ ਕਿਹਾ ਜਾਂਦਾ ਹੈ, ਦੂਜੇ ਪਾਸੇ ਤੁਹਾਡਾ ਨਾਮ ਆ ਜਾਂਦਾ ਹੈ, ਪ੍ਰਗਟ ਸਿੰਘ ਹੋਰਾਂ ਦਾ ਨਾਮ ਆ ਜਾਂਦਾ ਹੈ। ਇਸ ਮਾਮਲੇ ਦੇ ਅੰਦਰ ਕਾਂਗਰਸ ਮੁਕਾਬਲਾ ਕਿਵੇਂ ਕਰੂਗੀ ਪੰਜਾਬ ਦੇ ਵਿੱਚ, ਚਾਹੇ ਕਿਸੇ ਵੀ ਸੂਬੇ ਦੇ ਵਿੱਚ, ਜਦੋਂ ਕੋਈ ਸੱਤਾ ਧਿਰ ਦੇ ਵਿੱਚ ਆਪੋਜੀਸ਼ਨ ਮੱਚ ਸਟਰੋਂਗ ਹੋਣੀ ਚਾਹੀਦੀ ਹੈ ਸਰਕਾਰ ਨੂੰ ਸਿੱਧੀ ਰਾਹ ਦਿਖਾਉਣ ਦੇ ਲਈ, ਪਰ ਜੇਕਰ ਇਹ ਮੰਨਿਆ ਜਾਂਦਾ ਹੈ ਕਿ ਜੇਕਰ ਕਾਂਗਰਸ ਹੀ ਦੋ ਫਾੜ ਹੈ, ਜਿਹੜੀ ਆਪੋਜੀਸ਼ਨ ਹੈ ਮੇਨ ਉਹੀ ਦੋ ਫਾੜ ਹੈ, ਤਾਂ ਫਿਰ ਗੱਲ ਕਿਵੇਂ ਹੋਊਗੀ?
ਵੇਖੋ, ਇੱਕ ਤਾਂ ਵੇਖੋ ਜਾਖੜ ਸਾਹਿਬ ਨੇ ਬੀਜੇਪੀ 'ਚ, ਤੁਸੀਂ ਕਹਿੰਦੇ ਜਾਖੜ ਸਾਹਿਬ ਦਾ ਧੜਾ ਤੁਹਾਡੇ ਇੱਥੇ, ਜਾਖੜ ਸਾਹਿਬ ਦਾ, ਜਾਖੜ, ਹਾਂ, ਦੋ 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 ਕੀ ਧੜਿਆਂ ਦੀ ਗੱਲ ਨਹੀਂ, ਇੱਕ ਸੀਐਲਪੀ, ਇੱਕ ਪ੍ਰਧਾਨ ਹੈ। ਹੁਣ ਤੁਸੀਂ ਉਹਨਾਂ ਨੂੰ ਧੜੇ ਬਣਾ ਦਿਓ, ਇਹ ਨਹੀਂ ਚਾਹੀਦਾ। ਅਸੀਂ ਇਕੱਠੇ ਆ। ਕੱਲ ਤੁਸੀਂ ਵੇਖੋ ਸਵਾਲ ਜਵਾਬ ਕਰਦੇ, ਹਰਪਾਲ ਚੀਮਾ ਜੀ ਨੇ ਕਿਹਾ ਨਾ ਭੱਜ ਕੇ ਨਾ ਜਾਇਓ। ਚੀਮਾ ਸਾਹਿਬ ਜਿਹੜਾ ਤਕੜੇ ਹੋ ਕੇ ਆਇਓ, ਨਹੀਂ ਭੱਜਦੇ, ਅਸੀਂ ਭੱਜਾਂਗੇ ਨਹੀਂ। ਐਟਲੀਸਟ ਮੈਂ ਤਾਂ ਨਹੀਂ ਜਾਊਂਗਾ ਮੈਦਾਨ ਛੱਡ ਕੇ। ਬਈ ਉਹਨਾਂ ਦਾ ਜੇ ਸਾਡਾ ਰੋਲ ਹੈ ਤਾਂ ਰੋਲ ਤਾਂ ਰੂਲਿੰਗ ਪਾਰਟੀ ਦਾ ਵੀ ਆ। ਉਹ ਵਨ ਸਾਈਡਡ ਪਾਣੀ ਨੂੰ ਦੁੱਧ ਨਾ ਕਰਨਾ, ਠੀਕ ਹੈ ਨਾ? ਔਰ ਸਾਨੂੰ ਵੀ ਚਾਹੀਦਾ ਕਿ ਵੀ ਅਸੀਂ ਸੱਚੀਆਂ ਗੱਲਾਂ ਕਰੀਏ ਤੇ ਉਹਨਾਂ ਚ ਸੁਣਨ ਦਾ ਮਾਦਾ ਚਾਹੀਦਾ। ਤੇ ਜੇ ਸਾਡੀਆਂ ਗਲਤੀਆਂ ਕਰਨ, ਮੈਂ ਨਹੀਂ ਭੱਜੂਗਾ।
ਸੀਐਮ ਸਾਹਿਬ ਕਹਿੰਦੇ ਕਾਂਗਰਸ ਵਾਲੇ ਭੱਜ ਜਾਂਦੇ ਜਦੋਂ ਗੱਲ ਹੁੰਦੀ ਹੈ, ਕਹਿੰਦੇ ਨਾਲ ਦੀ ਨਾਲ ਕਹਿੰਦੇ ਖਾਲੀ ਕਰਕੇ ਭੱਜਦੇ, ਮੇਰੇ ਤੇ ਗੱਲ।
ਹਾਂ, ਇਹ ਨਹੀਂ ਨਹੀਂ ਨਹੀਂ, ਅਸੀਂ ਮੇਰੇ ਖਿਆਲ ਨਾਲ ਮੈਂ am not the right person to talk, ਲੇਕਿਨ ਸਾਨੂੰ ਬਿਲਕੁਲ ਹਾਊਸ ਦੇ ਵਿੱਚ ਫੇਸ ਕਰਨਾ ਚਾਹੀਦਾ। ਬੋਲਾਂਗੇ, ਕਾਰਨਰ ਕਰਾਂਗੇ, ਜਵਾਬ ਦੇਣ ਦਾ ਵੀ ਮੌਕਾ ਦੇਣ। ਐਵੇਂ ਲਾ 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 95 ਬੰਦੇ ਨਾ ਕਰਨ ਲੱਗ ਪੈਣਾ, ਉਹ ਵੀ ਮਾੜੀ ਗੱਲ ਹੈ।
ਤਾਂ ਸਿੱਧੇ ਤੌਰ ਤੇ ਰਾਣਾ ਗੁਰਜੀਤ ਕਹਿੰਦੇ ਆ ਕਿ ਕਾਨੂੰਨ ਜ਼ਰੂਰ ਆਉਣਾ ਚਾਹੀਦਾ ਹੈ। 16 ਦੇ ਵਿੱਚ ਕੁਝ ਹੋਰ ਢੰਗ ਨਾਲ ਆਇਆ, 18 ਦੇ ਵਿੱਚ ਵੀ ਆਬਜੈਕਸ਼ਨ ਲੱਗੀ, ਪਰ ਇਸ ਮਾਮਲੇ ਦੇ ਅੰਦਰ ਜੇਕਰ ਕਾਨੂੰਨ ਆਉਂਦਾ ਹੈ ਤਾਂ ਉਹ ਠੀਕ ਢੰਗ ਦੇ ਨਾਲ ਆਉਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਉਸ ਦਾ ਮੁਕੰਮਲ ਲਾਹਾ ਮਿਲ ਸਕੇ। ਆਪਣੇ ਸਹਿਯੋਗੀ ਪ੍ਰੀਤ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute Punjab Vidhan Sabha, Chandigarh.